ਸਵਾਗਤ ਹੈ ਜੀ Grewal Punjabi Treval Vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੀ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਅੱਜ ਆਪਾਂ ਲੱਗੇ ਹੋਏ ਹਾਂ ਜੀ ਸਫਾਈਆਂ ਕਰਨ ਤੇ ਘਰ ਦੀਆਂ ਪੱਖੇ ਪੁੱਖੇ ਜੇ ਬਾਹਲੇ ਗਰਦ ਨਾਲ ਖਰਾਬ ਹੋਏ ਪਏ ਨੇ ਤੇ ਉਹ ਕਰਦੇ ਹਾਂ ਜੀ। ਲਓ ਜੀ ਮਿੱਤਰੋ, ਆਪਾਂ ਲੱਗੇ ਹੋਏ ਅੱਜ ਘਰ ਦੀਆਂ ਸਫਾਈਆਂ ਜੇ ਕਰਨ ਤੇ ਮੈਂ ਚੱਲ ਹਨਾ ਵਿਹਲੇ ਆ ਤੇ ਮੈਂ ਚੱਲ ਆਹ ਪੱਖੇ ਪੁੱਖੇ ਸਾਫ਼ ਕਰ ਦਣੇਗੇ। ਤੇ ਆਹ ਘੋੜੀ ਆਪਣੀ ਲਾਈ ਹੋਈ ਆ ਥੱਲੇ, ਮਾਤਾ ਦੀ ਘੋੜੀ ਫੜੀ ਹੋਈ ਹੈਗੀ। ਤੇ ਆਪਾਂ ਮੈਂ ਚੱਲ ਆਹ ਪੱਖੇ ਜੇ ਉੱਪਰ ਹਨਾ ਛੱਤ ਦੇ, ਮਹਾਂ ਹਨੇਰੇ ਕੱਪੇ ਦੇ ਨਾਲ ਗਰਦ ਕੱਪਾ ਬਹੁਤ ਜ਼ਿਆਦਾ ਪਿਆ ਪਿਆ ਹੈਗਾ ਤੇ ਮੈਂ ਸਾਫ਼ ਕਰ ਦਈਏ। ਤੇ ਇੱਕ ਪੱਖਾ ਆਪਾਂ ਨੇ ਸਾਫ਼ ਕਰਤਾ, ਦੂਜਾ ਕਰੀ ਜਾਂਦੇ ਹਾਂ ਜੀ। ਦੇਖ ਲਓ, ਆਹ ਪੱਖਾ ਆਪਣੇ ਵਧੀਆ ਸਾਫ਼ ਕਰਤਾ, ਉੱਪਰੋਂ ਵੀ ਵਧੀਆ ਸਾਫ਼ ਹੋ ਗਿਆ ਤੇ ਥੱਲੋਂ ਦੀ ਸਾਈਡ ਤੋਂ ਵੀ ਵਧੀਆ ਸਾਫ਼ ਹੋ ਗਿਆ। ਤੇ ਆਹ ਆਪਾਂ ਲੱਗੇ ਹੋਏ ਹੈਗੇ ਤੇ ਮੈਂ ਕਿਹਾ ਅੱਜ ਚਲੋ ਇਹੀ ਕੰਮ ਕਰ ਦਿਆਂਗੇ ਤੇ ਫਿਰ ਇਹ ਤੋਂ ਬਾਅਦ ਕਮਰਿਆਂ ਦੇ ਕਰ ਦਾਂਗੇ ਤੇ ਇੰਨਾ ਕੰਮ ਆਪਣਾ ਨਿਬੜ ਜੇ, ਇਹ ਤੋਂ ਬਾਅਦ ਫਿਰ ਜਾਲਾ ਜੱਪਾ ਲਾ ਦਾਂਗੇ ਹੈ ਨਾ। ਘਰ ਦੀ ਕੰਮ ਦੇ ਨਾਲ ਨਾਲ ਘਰ ਦੀ ਸਫਾਈ ਰੱਖਣੀ ਵੀ ਜ਼ਰੂਰੀ ਆ ਹੈ ਨਾ, ਤੇ ਕਿਉਂਕਿ ਸਫਾਈ ਨਾਲ ਹੀ ਘਰ ਹੁੰਦੇ ਨੇਗੇ। ਤੇ ਵਿਹਲੇ ਹਾਂ, ਵਿਹਲੇ ਦੇ ਵਿੱਚ ਆਪਾਂ ਕੰਮ ਕਰਨ 'ਚ ਕੋਈ ਸ਼ਰਮ ਸੰਗ ਤਾਂ ਮੰਨਦੇ ਨਹੀਂ ਹੈਗੇ ਨਾ, ਕਿਉਂਕਿ ਆਪਦਾ ਘਰ ਆ, ਆਪਦੇ ਹੀ ਕੰਮ ਨੇ ਜੀ। ਤਾਂ ਕਰਕੇ ਆਪਾਂ ਕੰਮ ਕਾਰ ਸਾਰੇ ਕਰ ਲਈਦੇ ਨੇ ਤੇ ਆਪਦੇ ਘਰੇ ਆਪਾਂ ਨੂੰ ਕੋਈ ਉਹ ਨਹੀਂ ਜੀ, ਠੀਕ ਆ। ਆਪਾਂ ਸਭ ਨੇ ਕਹਿਣਾ ਵੀ ਆਪਦੇ ਘਰ ਦੇ ਵਿੱਚ ਬੰਦਾ ਹੋਵੇ, ਬੁੜੀ ਹੋਵੇ, ਕੋਈ ਸ਼ਰਮ ਨਹੀਂ ਕਰਨੀ ਚਾਹੀਦੀ, ਆਪਦੇ ਕੰਮ ਕਾਰ ਸਾਰੇ ਕਰਨੇ ਚਾਹੀਦੇ ਨੇ। ਆਪਾਂ ਕਰ ਦਿਆਂਗੇ। ਲਓ ਜੀ, ਆਪਣੀ ਮਾਤਾ ਆਪਣੇ ਨਾਲ ਲੱਗੀ ਹੋਈ ਹੈਗੀ ਨਾ ਤੇ ਕੰਮ ਕਰਾਉਣ। ਤੇ ਲਓ ਜੀ ਮਿੱਤਰੋ, ਨਿਕਲ ਆਏ ਨਾ ਚਿੱਟੇ ਚਿੱਟੇ ਆਂਡੇ ਵਰਗੇ ਜਮਾਂ।
ਹਾਂ।
ਤੇ ਪਹਿਲਾਂ ਜਮਾਂ ਕਾਲੇ ਹੋਏ ਪਏ ਸੀਗੇ, ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਆ ਵੀ ਕਿਹੋ ਜਿਹੇ ਹੋਏ ਪਏ ਸੀਗੇ। ਤੇ ਆ ਲਓ ਜੀ ਮਿੱਤਰੋ, ਪੂਰੇ ਘੈਂਟ ਸਾਫ਼ ਵਧੀਆ ਹੋ ਗਏ। ਤੇ ਇਹਦਾ ਹਾਲ ਹੋਇਆ ਹੋਇਆ ਸੀ ਆਹ ਪੱਖੇ ਨਾਲ ਦਾ। ਆਹ ਦੇਖ ਲਓ ਜੀ ਕੀ ਹਾਲ ਹੋਇਆ ਹੋਇਆ ਪੱਖੇ ਦਾ ਨਾ, ਜਮਾਂ ਕਾਲਾ ਹੋਇਆ ਪਿਆ ਹੈਗਾ। ਇਹ ਆਪਣੇ ਦੂਜੇ ਪੱਖੇ ਆ, ਆਹ ਵਾਲਾ ਤੇ ਆਹ ਵਾਲਾ, ਇਹ ਦੋਨੇ ਵੀ ਜਮਾਂ ਬੁਰਾ ਹਾਲ ਹੋਇਆ ਪਿਆ ਸੀਗਾ। ਇਹ ਆਪਣੇ ਵਧੀਆ ਸਾਫ਼ ਕਰਤੇ। ਤੇ ਹੁਣ ਆਪਣਾ ਇੱਕ ਉਹ ਪੱਖਾ ਰਹਿ ਗਿਆ ਜਿਹੜਾ ਤੁਹਾਨੂੰ ਦਿਖਾਇਆ ਕਾਲਾ ਹੋਇਆ ਹੋਇਆ, ਇੱਕ ਆਹ ਰਹਿ ਗਿਆ ਤੇ ਇੱਕ ਆਹ ਰਹਿ ਗਿਆ ਜੀ। ਇਹ ਜਿਹੜੀ ਆਹ ਮਿੱਟ ਗਰਦ ਕੱਪਾ ਇਹ ਸਾਰਾ ਲਹਿ ਜੂ ਜੀ, ਸਾਫ਼ ਹੋ ਜਾਣਗੇ। ਤੇ ਚਲੋ ਗਰਮੀ ਦੀ ਅੱਜ ਸਟਾਰਟਿੰਗ ਹੀ ਹੋਈ ਹੈਗੀ ਤੇ ਐਂ ਆ ਵੀ ਪੱਖਿਆਂ ਤੇ ਵੀ ਆਪਾਂ ਨੂੰ ਸਾਂਭ ਸੰਭਾਲ ਰੱਖਣੀ ਚਾਹੀਦੀ ਆ, ਮਹੀਨਾ ਮਹੀਨੇ ਬਾਅਦ ਸਾਫ਼ ਕਰ ਦੇਣੇ ਚਾਹੀਦੇ ਨੇ ਹੈ ਨਾ। ਕੋਈ ਵੀ ਚੀਜ਼ ਆ, ਪੈਸੇ ਲੱਗਦੇ ਨੇ ਆਪਣੇ ਹੈ ਨਾ, ਤੇ ਸਾਂਭ ਸੰਭਾਲ ਵੀ ਜ਼ਰੂਰੀ ਆ ਜੀ ਹੈ ਨਾ। ਤੇ ਤਾਂ ਕਰਕੇ ਅੱਜ ਆਪਾਂ ਲੱਗੇ ਹੋਏ ਆਂਗੇ ਤੇ ਵਿਹਲੇ ਸੀਗੇ ਤੇ ਨਾਲੇ ਮੈਂ ਕਿਹਾ ਚੱਲ ਸਮਾਨ ਸਾਂਭ ਜੂਗਾ ਸਾਰਾ, ਨਾਲੇ ਆਪਣਾ ਕੰਮ ਨਿਬੜ ਜੂ। ਲਓ ਜੀ ਮਿੱਤਰੋ, ਆਹ ਕਮਰੇ ਵਾਲਾ ਪੱਖਾ ਵੀ ਆਪਣੇ ਕਰਤਾ ਹੈ ਨਾ ਸਾਫ਼ ਤੇ ਵਧੀਆ ਹੋ ਗਿਆ, ਬਹੁਤ ਗਰਦ ਨਾਲ ਭਰੇ ਹੋਏ ਸੀ ਹੈ ਨਾ। ਜਿਵੇਂ ਆਪਾਂ ਨੇ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਜਿਵੇਂ ਕਿ ਆਪਾਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ। ਤੇ ਸਫਾਈ ਕਰੇ ਨੂੰ ਬਹੁਤ ਟਾਈਮ ਹੋ ਗਿਆ, ਘਰੇ ਕੰਮਕਾਰ ਵੀ ਚੱਲ ਕੇ ਹਟੇ ਨੇਗੇ। ਆਹ ਦੇਖੋ ਜਿਵੇਂ ਆਹ ਨੇਗੇ ਹੈ ਨਾ, ਇਹਦੀ ਇੱਕ ਉਹ ਬਣੂਗੀ ਅਲਮਾਰੀ ਲੱਗ ਕੇ ਸਰਮਾਇਕਾ ਵਗੈਰਾ, ਤੇ ਇਹਦੇ ਉੱਪਰ ਵੀ ਬਹੁਤ ਜ਼ਿਆਦਾ ਗਰਦ ਕੱਪਾ ਪਿਆ, ਇਹ ਵੀ ਆਪਾਂ ਹੁਣ ਕਰ ਦੇਣੇ ਆ।
ਲਓ ਜੀ ਮਿੱਤਰੋ, ਆਪਾਂ ਨੇ ਮੈਂ ਕਿਹਾ ਚੱਲ ਉਹ ਛਤਰੀ ਚੱਕ ਕੇ ਇੱਥੇ ਉੱਪਰ ਲਾ ਦਾਂਗੇ, ਇੱਥੇ ਆਈ ਨਹੀਂ ਸੈੱਟ, ਆਪਣੇ ਥੱਲੇ ਲਾਤੀ। ਤੇ ਆਹ ਜਗਾੜਮੈਂਟ ਸਾਰਾ ਉਰੇ ਇੱਧਰ ਉਥਲ ਪੁਥਲ ਹੋਇਆ ਪਿਆ ਸੀ, ਮਤਲਬ ਕਿ ਇਹ ਆਪਣੇ ਵਧੀਆ ਸੈਟਿੰਗ ਕਰਕੇ ਲਾਤਾ। ਗੱਡੀ ਵਾਲਾ ਜਗਾੜਮੈਂਟ ਉੱਧਰ ਹੈ ਨਾ, ਪੱਲੜ ਵੱਡੇ ਜੇ ਕਈ ਵਾਰ ਲਾਹੁਣ ਦੀ ਲੋੜ ਪੈ ਜਾਏ ਐਮਰਜੈਂਸੀ, ਉਹ ਸੈੱਟ ਕਰਕੇ ਧਰਤੇ, ਪਤਾ ਲੱਗ ਸਕੇ ਵੀ ਉੱਪਰ ਕੀ ਚੀਜ਼ ਪਈ ਆ। ਬੋਰੀਆਂ ਅਲੱਗ ਲਾਤੀਆਂ, ਢੋਲ ਅਲੱਗ ਲਾਤੇ, ਤੇ ਇੱਧਰ ਸਪਰੇਅ ਵਾਲੀਆਂ ਢੋਲੀਆਂ ਅਲੱਗ, ਜਿੰਦਰਾ ਅਲੱਗ, ਸਰ੍ਹੋਂ ਅਲੱਗ, ਤੇ ਇੰਨਾ ਆਪਣੇ ਕਰਤਾ। ਤੇ ਆਹ ਥੱਲੇ ਦੇਖ ਲਓ ਕੀ ਕੁਛ ਇੱਥੋਂ ਲਿਆ, ਜਮਾਂ ਗਰਦ ਗੱਪਾ ਪੂਰਾ ਫੁੱਲ। ਤੇ ਆਹ ਆਪਾਂ ਮੈਂ ਚੱਲ ਪੋਲਾ ਪੋਲਾ ਹੈ ਨਾ ਸਾਰਾ ਲਾ ਦਾਂ, ਨਾਲੇ ਤਾਂ ਆਹ ਇੱਧਰੋਂ ਜਾਲਾ ਜਿਹਾ ਝੜ ਜੂਗਾ। ਤੇ ਲਓ ਜੀ ਮਿੱਤਰੋ, ਅੱਜ ਆਪਣੇ ਕੰਮ ਹੋਰ ਤਾਂ ਕੋਈ ਨਹੀਂ ਹੈਗਾ,
ਆਪਾਂ ਰੋਟੀ ਖਾ ਲਈਏ ਹਨਾ।
ਇਹੀ ਕੰਮ ਸੀਗਾ। ਲੈ ਤਾਰ ਵੀ ਮਿਲ ਗਈ। ਹੁਣ ਆਪਾਂ ਨੂੰ ਐਂ ਪਤਾ ਲੱਗ ਗਿਆ ਮੰਮੀ ਵੀ ਹਨਾ ਕਿਹੜਾ ਸਮਾਨ ਕਿੱਥੇ ਪਿਆ, ਜਮਾਂ ਸਾਫ਼ ਦੀਂਹਦਾ ਜੇ ਕਦੇ ਲੋੜ ਪੈ ਜਾਏ। ਹਾਂ।
ਤਾਂ ਬਾਹਰ ਸਾਰਾ ਕੱਪੜਾ ਲੀੜਾ ਭਰਤਾ ਹੀ ਗੰਦ ਪਾ ਕੇ, ਵੀ ਤੂੰ ਢੇਰੀ ਲਾਉਂਦਾ, ਇਹਦੇ ਚ ਪਾ ਲੈਂਦਾ।
ਢੇਰੀ ਤਾਂ ਹੁਣ ਹੈ ਨਹੀਂ, ਇੱਧਰ ਹੀ ਧਰਿਆ ਮੈਂ, ਕੱਪੜਾ ਲੀੜਾ ਨਹੀਂ ਕੋਈ ਲਬੇੜਿਆ ਹੈਗਾ, ਕੱਪੜਾ ਲੀੜਾ ਨਹੀਂ ਯਾਰ ਮੰਮੀ ਲਬੇੜਿਆ।
ਆਹ ਜਿਹੜੇ ਥੱਲੇ ਕੱਪੜੇ ਪਏ ਨੇ ਫਸਾਉਣ ਵਾਲੇ।
ਉਹ ਕੁਛ ਨਹੀਂ, ਇੱਧਰ ਤਾਂ ਮੈਂ ਲਾਹੀ ਨਹੀਂ, ਆਹ ਉੱਪਰ ਹੀ ਪਿਆ ਹਜੇ। ਤੂੰ ਤਾਂ ਉਹੀ ਉਹ ਕਰੀ ਜਾਂਦੀ ਆ।
ਮੈਂ ਕਹਿੰਦੀ ਕੰਚ ਤੇ ਕਿਸੇ ਦੇ ਪੈਰ 'ਚ ਨਾ ਵੱਜੇ।
ਕੰਚ ਤਾਂ ਉੱਪਰ ਹੀ ਧਰਤਾ ਮੈਂ, ਉਹ ਤਾਂ ਸੈੱਟ। ਲਓ ਜੀ ਮਿੱਤਰੋ, ਕਿਤੇ ਇਹ ਨਾ ਕਹੋ ਖੇਡਾਂ ਕਰਦਾ ਗਾ, ਤੇ ਕੰਮ ਹੀ ਕਰ ਰਹੇ ਆਪਾਂ ਹਨਾ। ਤੇ ਕਮੈਂਟਾਂ ਦੇ ਵਿੱਚ ਕਿਤੇ ਇਹ ਨਾ ਕਹਿਣਾ ਵੀ ਕੀ ਹਨਾ ਬੁੜੀਆਂ ਜਿਹੇ ਵਾਲੇ ਫਲਾਨਾ। ਮੇਰਾ ਘਰ ਹੈਗਾ, ਆਪਾਂ ਆਪਦੇ ਘਰ ਦੀ ਸਫਾਈ ਕਰਦੇ ਹਾਂ, ਕੋਈ ਸ਼ਰਮ ਨਹੀਂ, ਕੋਈ ਸੰਗ ਨਹੀਂ। ਆਪਦੇ ਘਰ ਦੀ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਨਾ। ਮਾੜਾ ਕੰਮ ਹੁੰਦਾ ਨਸ਼ੇ ਕਰਨਾ, ਕਿਸੇ ਦੀ ਨਿੰਦਿਆ ਚੁਗਲੀ ਕਰਨਾ, ਕਿਸੇ ਨੂੰ ਬੁਰਾ ਭਲਾ ਕਹਿਣਾ ਹੈ ਨਾ, ਆਪ ਅਕਲ ਦੇਣੀ ਕਿਸੇ ਨੂੰ, ਉਹ ਹੁੰਦਾ ਮਾੜਾ ਕੰਮ। ਚੰਗੇ ਕੰਮ ਦੇ ਵਿੱਚ ਕੋਈ ਉਹ ਨਹੀਂ ਜੀ ਹੈ ਨਾ, ਸ਼ਰਮ ਸੰਗ ਹੁੰਦੀ। ਤੇ ਆਹ ਦੇਖ ਲਓ ਜੀ ਕੀ ਕੁਛ ਹੈ ਨਾ ਨਿਕਲਿਆ, ਆਹ ਦੇਖ ਲਓ ਜੀ। ਤੇ ਸਾਰਾ ਗਰਦ ਗੱਪਾ ਦੇਖ ਲਓ, ਆਹ ਸਾਰੀ ਆਪਣੇ ਉੱਪਰੋਂ ਲਹੀ ਆ, ਉੱਪਰਲੀ ਜਗ੍ਹਾ ਆਪਣੇ ਵਧੀਆ ਸਾਫ਼ ਕਰਕੇ ਚਿਣ ਕੇ ਵਧੀਆ ਲਾ ਤਾ ਸਮਾਨ। ਤੇ ਮੈਂ ਕਿਹਾ ਚੱਲ ਅੱਜ ਇਹ ਕੰਮ ਆਪਾਂ ਕਰੀਏ, ਇਹ ਕੰਮ ਜ਼ਰੂਰੀ ਆ। ਤੇ ਇਹ ਸਾਰੇ ਸਾਫ਼ ਸਫਾਈ ਕਰ ਦੇਣੀ ਆ, ਹੱਥ ਨੂੰ ਦੇਖੇ ਜਾਓ, ਘੈਂਟ ਬਣਾ ਦੇਣੀ ਆ, ਗੱਲਬਾਤ ਲੁੱਕ ਇਹਦੀ ਪੂਰੀ ਬਦਲ ਦੇਣੀ ਆ, ਚੇਂਜ ਕਰ ਦੇਣੀ ਆ ਮਿੱਤਰੋ। ਲਓ ਜੀ, ਆਹ ਆ ਗਈ ਰਾਣੋ ਸਹੇਲੀ ਦੀ ਸਹੇਲੀ ਰੀਟਾ। ਹੋਰ ਵੀ ਰੀਟਾ, ਕੀ ਹਾਲ ਨੇ? ਆਹ ਤੇਲ ਦੀ ਬੋਤਲ ਲਈ ਆ, ਕੀ ਲਿਆਂਦਾ?
ਲੈ ਫੜ ਵੇ ਬਣਾ।
ਮੈਂ ਵਧੀਆ, ਆਹ ਦੇਖ ਲਾ ਮੇਰਾ।
ਭੁਜੀਆ ਲਿਆਈਆਂ।
ਆ ਲਓ ਜੀ, ਅੱਜ ਤਾਂ ਗੈਸਟ ਆਏ ਲੱਗਦੇ ਨੇ।
ਸ਼ੂਗਰ ਕਰਕੇ, ਸ਼ੂਗਰ ਫ੍ਰੀ। ਸਮਾਨ ਲੈ।
ਲਓ ਜੀ, ਇਹ ਆਪਣੀ ਪਾਰਟਨਰ ਬਣ ਗਈ। ਆਪਾਂ ਇਹਨੂੰ ਵੀ ਹਿੱਸਾ ਦਿਆ ਕਰਾਂਗੇ, ਆਪਣਾ ਕੰਮ ਚੱਲਣ ਦੋ। ਠੀਕ ਆ। ਤੇ ਲਓ ਜੀ, ਆਪਣਾ ਕੰਮ ਨਿਬੜ ਗਿਆ, ਮਾਤਾ ਨੇ ਵੀ ਨਿਬੇੜਤਾ, ਆਪਾਂ ਨੇ ਵੀ। ਬਸ ਹੁਣ ਸਿੰਬਰ ਸਮਰਾਈ ਜੀ ਕਰ ਦਈਏ।
ਮੇਰੇ ਤੋਂ।
ਨੀ ਭੈਣੇ, ਉਹਨੇ ਮੈਨੂੰ ਦੇਖ ਲਿਆ।
ਸਹੀ ਗੱਲ ਆ।
ਮੇਰੇ ਤਾਂ ਸਿਆਣ ਚ ਨਾ ਆਵੇ।
ਮੇਰੀ ਗੱਲ ਸੁਣ ਭਾਬੀ, ਜੇ ਆਪਾਂ ਕਹੀਏ ਬੰਦਾ ਪੈਸੇ ਨਾਲ ਵੱਡਾ, ਪੈਸੇ ਨਾਲ ਵੱਡਾ ਨਹੀਂ ਹੈਗਾ। ਇਹ ਤਾਂ ਪ੍ਰੇਮ ਪਿਆਰ ਹੁੰਦਾ ਜਿਹੜਾ ਬੰਦੇ ਦਾ, ਹਨਾ। ਪੈਸਾ ਤਾਂ ਹੱਥਾਂ ਦੀ ਮੈਲ ਹੈ, ਇਹ ਤਾਂ ਜਿੰਨਾ ਮਰਜ਼ੀ ਕਮਾ ਲਾ।
ਮੈਨੂੰ ਫੇਰ ਹਾਕਾਂ ਮਾਰੇ, ਨੀ ਰੀਤਾ, ਨੀ ਰੀਤਾ, ਮੇਰੇ ਤਾਂ ਸਿਆਣ ਚ ਨਹੀਂ ਆਇਆ।
ਸਹੀ ਗੱਲ ਆ।
ਮੈਂ ਕਿਹਾ, ਤੂੰ ਕਹਿੰਦਾ ਭਾਈ ਮੈਂ ਤਾਂ ਪਾਲੇ ਮਰ ਗਿਆ ਸੀ, ਮੈਂ ਉਹਦੇ ਵਿੱਚ ਵੜ ਗਿਆ।
ਸਹੀ ਗੱਲ ਆ।
ਨਹੀਂ ਤਾਂ ਗੱਲ ਸਿੱਧੀ ਗੱਲ ਹੈ।
ਉਹੀ ਤਾਂ ਗੱਲ ਆ।
ਮੈਨੂੰ ਦੇਖ ਕੇ ਹਾਕਾਂ ਮਾਰੀਆਂ ਵਿਚਾਰੇ ਨੇ। ਮੈਂ ਕਿਹਾ ਦੇਖ ਲੈ।
ਲੋਕਾਂ ਨੇ ਵੱਡੀ ਗੱਲ ਪਤਾ ਕੀ ਆ, ਪੈਸਾ ਮੁੱਖ ਕਰ ਲਿਆ ਵੀ ਪੈਸਾ ਹੀ ਹਰੇਕ ਚੀਜ਼ ਆ। ਪੈਸਾ ਨਹੀਂ, ਇਹ ਤਾਂ ਜੇ ਕੋਈ ਹੱਸ ਕੇ ਬੁਲਾ ਲਾਂਗੇ ਕਿਸੇ ਨੂੰ, ਹਨਾ, ਉਹੀ ਚੀਜ਼ ਨਾਲ ਜਾਣੀ ਹੈਗੀ।
ਜਿੱਥੇ ਆਪਾਂ ਭੈਣ ਭਾਈ ਖੜਦਾ ਹੈ, ਉੱਥੇ
ਉਹੀ ਤਾਂ ਗੱਲ ਆ।
ਪੈਸਾ ਆਪਦੀ ਥਾਂ।
ਪੈਸਾ ਆਪਦੀ ਥਾਂ, ਸਿੱਧੀ ਜਿਹੀ ਗੱਲ ਆ। ਮੇਰੀ ਗੱਲ ਸੁਣ ਲਾ, ਚਮਿਆਰ ਨੇਗੇ, ਹਨਾ, ਉਹ ਵੀ ਨਹੀਂ ਕਹਾਉਂਦੇ ਇਹ ਚੀਜ਼ ਪਿੱਛੇ। ਅਗਲਾ ਕਹਿੰਦਾ ਯਾਰ ਅਸੀਂ ਆਪਦੀ ਕਰਕੇ ਖਾਂਦੇ ਹਾਂ, ਤੁਸੀਂ ਕਿਉਂ, ਕੌਣ ਹੁੰਦੇ ਸਾਨੂੰ ਕਹਿਣ ਵਾਲੇ? ਲਓ ਜੀ ਮਿੱਤਰੋ, ਚਾਹ ਆਪਾਂ ਨੇ ਬਣਾ ਲਈ ਤੇ ਕੰਮ ਦੇ ਘਰ ਦੇ ਨਾਲ ਨਾਲ ਆਪਾਂ ਚਾਹ ਪਾਣੀ ਪੀਣਾ ਗੇ। ਤੇ ਰੀਟਾ ਆਈ ਹੋਈ ਸੀ ਵਿਚਾਰੀ, ਤੇ ਇਹਨੂੰ ਵੀ ਮੈਂ ਚਾਹ ਪਿਆ ਦੀਏ, ਨਾਲੇ ਮਾਤਾ ਨੇ ਪੀ ਲਈ। ਤੇ ਡੈਡੀ ਆਪਣਾ ਗਿਆ ਸੌਂ, ਹਨਾ, ਰੋਟੀ ਟੁੱਕ ਖਾ ਕੇ, ਤੇ ਮੈਂ ਤੂੰ ਆਰਾਮ ਕਰ, ਮੈਂ ਆਪ ਹੀ ਕਰ ਲਾਂਗੇ ਆਪਾਂ ਕੰਮ ਕਾਰ। ਤੇ ਲਓ ਜੀ, ਇਹਨਾਂ ਦੀ ਸੁਣੋ ਗੱਲਾਂ ਬਾਤਾਂ ਆਪਣੀ ਮਾਤਾ ਹੋਰੀਂ ਦੀਆਂ। ਦੋਨੇ ਸਹੇਲੀਆਂ ਨੇ ਇਹ ਪੁਰਾਣੀਆਂ, ਪੁਰਾਣੇ ਗੁਆਂਢੀ ਆਪਾਂ ਤੇ ਪੁਰਾਣੀਆਂ ਸਹੇਲੀਆਂ ਨੇ ਦੋਨੇ।
ਸ਼ੀਸ਼ੇ ਸਾਫ਼ ਕਰਨੇ।
ਚੱਲ ਥੋੜ੍ਹਾ ਥੋੜ੍ਹਾ ਕਰ ਲਈ, ਹੋਰ ਕੀ ਹੈ ਭਾਈ।
ਨਾ, ਅੱਜ ਬਸ 2 ਘੰਟੇ ਦਾ ਕੰਮ ਆ ਸਾਰਾ।
ਚੱਲ ਸਾਫ਼ ਹੋ ਜੂਗਾ।
ਮੈਂ ਸਿੰਬਰ ਕੇ ਧੋ ਦੂੰਗੀ, ਜਿੱਦਾਂ ਬਾਹਰੋਂ ਸ਼ੀਸ਼ੇ ਸਾਫ਼।
ਨਾਲ ਹੀ ਕਰਾ ਦੂੰ, ਚੱਲ ਫਿਰ।
ਆ ਪੀ ਕੇ।
ਮੈਂ ਨਾਲ ਟਾਈਮ ਨਹੀਂ ਲੰਘਦਾ ਅੰਦਰ ਬੈਠੇ ਦਾ, ਨਾਲ ਟਾਈਮ ਵਧੀਆ ਲੰਘਦਾ।
ਕੀ ਹੁੰਦਾ, ਆ ਜਾਂਦੇ ਸਾਰੀ ਦਿਹਾੜੀ।
ਹੋਰ ਹੁਣ।
ਬੈਠਦੇ ਆ ਕਦੇ ਕਿਤੇ।
ਇਹਨਾਂ ਕਰਕੇ ਤਾਂ ਅਸੀਂ ਆਹ ਲਿਆ ਕੇ ਲਾਤਾ ਵੀ ਮੈਂ ਮਰਨ ਨਾ ਗਰਮੀ 'ਚ।
ਕਿੰਨੇ ਦਾ ਲਿਆਂਦਾ?
20 ਤੋਂ ਉੱਤੇ ਆਇਆ, 22।
20 ਦਾ ਸੌ ਦੇ ਦਿੰਦਾ ਥੋੜ੍ਹੇ ਥੋੜ੍ਹੇ।
22।
ਕਿਸ਼ਤ ਤੇ ਚੱਕ।
ਕਿਸ਼ਤਾਂ ਤੇ?
ਅਸੀਂ ਵੀ ਮੈਨੂੰ ਲੱਗਦਾ ਕਿਸ਼ਤਾਂ ਤੇ ਲਿਆਂਦਾ, ਉਹ ਕਿਸ਼ਤਾਂ ਭਰ ਦਾਂਗੇ।
ਕਿੱਥੋਂ ਲਿਆਂਦਾ?
ਇਹ ਧੂਰੀਆਂ। ਇਹ ਤਾਂ ਮਿਲ ਜਾਂਦਾ, ਲਿਆਓ ਤੁਸੀਂ ਲਿਆਓ।
ਮੇਰੇ ਤੋਂ ਜਾਂਦਾ ਨਹੀਂ।
ਦਵਾ ਲਿਆਵਾਂਗੇ ਅਸੀਂ।
ਰੁਪਏ ਪੈਂਦੇ ਵਿੱਚ।
ਅਸੀਂ ਤਾਂ ਇਹਨਾਂ ਕਰਕੇ ਲਿਆਂਦਾ, ਮੈਂ ਗਰਮੀ 'ਚ ਮਰਨਗੇ।
ਸੱਚੀ ਗੱਲ ਹੈ।
ਮੈਂ ਭਾਈ ਆਪਦੇ ਬਜ਼ੁਰਗ ਹੀ ਸਾਰਾ ਕੁਝ ਹੁੰਦੇ ਨੇ।
ਇਹ ਤਾਂ ਹੈ।
ਸਿੱਧੀ ਗੱਲ ਆ।
ਕੁਛ ਨਹੀਂ ਹੁੰਦਾ, ਚੱਲ ਹੁਣ ਕੋਈ ਗੱਲ, ਆਰਾਮ ਤਾਂ ਕਰੂ ਅਗਲਾ।
ਹੋਰ ਇੱਕ ਉਹ ਬਾਹਰ ਕਰ ਦੇ, ਸਾਰੇ ਕੰਮ ਗਰਮੀ।
ਭਾਈ ਹੈ ਵੀ ਗਰਮੀ। ਮੈਨੂੰ ਤਾਂ ਆਪ ਘਬਰਾਹਟ ਹੁੰਦੀ ਹੈ ਇੰਨੀ ਬਾਹਲੀ ਜ਼ਿਆਦਾ ਦੇ ਮਰਨ ਵਾਲੀ ਹੋ ਜਾਂਦੀ ਆ। ਝੱਲਿਆ ਨਹੀਂ ਜਾਂਦਾ ਕੁਛ ਮੇਰੇ ਤੋਂ।
ਸਹੀ ਗੱਲ ਆ।
ਤੇ ਗੋਲੀਆਂ ਖਾਈ ਜਾਂਦੇ, ਦਵਾਈ ਸਾਰੀ ਦਿਹਾੜੀ।
ਚਾਹ ਤਾਂ ਪੀ ਬਣਾਉਣੀ।
ਚੱਲ ਵਧੀਆ ਕਰਿਆ।
ਹਾਂ।
ਸਕੂਲ ਗਿਆ ਹੋਇਆ ਉਹ।
ਅੱਛਾ।
ਹੋਰ ਮੈਨੂੰ ਹਜੇ ਜਾਣ ਨਹੀਂ ਦਿੰਦਾ ਕਿ ਮੈਂ ਭਾਈ ਮੈਂ ਤਾਂ ਘਰੇ ਹੀ ਠੀਕ ਹਾਂ।
ਨਹੀਂ, ਇਹ ਗੱਲ ਹੈ ਵੀ ਉਹਨੂੰ ਚੱਕਣ ਲੱਗਾ, ਮੈਂ ਤਾਂ ਮੂਹਰੇ ਹੋ ਗਈ ਜਦੇ। ਮੈਂ ਕੱਲ੍ਹ ਨੂੰ ਲੱਗ ਗਿਆ ਇਹਨੂੰ ਜਰਾ, ਮੈਂ ਕਿਹਾ ਇਹ ਤਾਂ ਵਿਚਾਰਾ ਬਿਮਾਰ ਹੋ ਕੇ ਹਟਿਆ।
ਉਹ ਮੈਂ ਤਾਂ ਤਾਂ ਲੱਗ ਗਿਆ ਸੀ, ਮੈਂ ਇਹ ਕਿਹੜਾ ਮੈਂ ਲੱਗਣਗੇ ਮੈਂ।
ਐ ਨਹੀਂ ਗੱਲ ਹੁੰਦੀ।
ਹੋਰ ਹੁਣ ਮੈਂ ਸਿਰੇ ਤਾਂ ਲਾ ਆਵਾਂਗੇ।
ਮੈਂ ਇਤਨਾ ਕਹੀ ਕਿ ਨਹੀਂ ਭਾਈ ਦਿਮਾਗ 'ਚ ਗੱਲ ਆ ਜੇ ਹਨਾ।
ਹੋਰ।
ਵੀ ਸੱਟ ਲੱਗੀ ਵੀ ਤੀ, ਹੋ ਜਾਂਦੀ ਹੈ ਗੱਲ। ਮੈਂ ਤਾਂ ਕਹਿਤਾ ਸੀ। ਹਲੇ ਤੇਰੀ ਭੈਣ ਮੈਨੂੰ ਕਹਿੰਦੀ ਕੋਈ ਨਾ, ਫਿਰ ਕਹਿੰਦਾ ਐ ਨਹੀਂ, ਮੈਂ ਨਹੀਂ ਭਾਈ। ਮੈਨੂੰ ਪਤਾ ਇਹਦਾ ਕਿੰਨਾ ਵਿਚਾਰੇ ਨੇ ਦੁੱਖ ਕੱਟਿਆ।
ਉਹਨੂੰ ਮੇਰੀ ਮਾਸੀ ਨੂੰ ਐਂ ਹੋ ਗਿਆ ਵੀ ਕੋਈ ਲੱਗੂਗਾ ਕਿ ਨਹੀਂ। ਹੋਰ ਤਾਂ ਕਰਕੇ ਉਹਨੇ ਕਹਿਤਾ ਵਿਚਾਰੀ ਨੇ।
ਉਹ ਤਾਂ ਹੈ।
ਬਾਕੀ ਸਾਡੀ ਚਾਚੀ ਜੀ, ਅਸੀਂ ਤਾਂ ਚਾਹੇ ਮਰੇ ਪਏ ਹੋਈਏ ਤਾਂ ਵੀ ਚੱਕਾਂਗੇ, ਸਿੱਧੀ ਜਿਹੀ ਗੱਲ ਆ।
ਐਵੇਂ ਤਾਂ ਨਹੀਂ ਕਹਿੰਦਾ ਅਗਲਾ, ਆਪਦਾ ਮਾਰੂ ਸਾਹਮਣੇ ਸੁੱਟੂ।
ਹੋਰ ਹੁਣ।
ਕੋਈ ਵੀ ਆਪਦਾ ਤਾਂ ਆਪਦਾ ਹੀ ਹੁੰਦਾ, ਜੇ ਅਗਲਾ ਸੋਚੂ। ਜੇ ਹੁਣ ਕੋਈ ਨਹੀਂ ਸੋਚਦਾ ਫਿਰ ਅਗਲੇ ਦੀ ਮਰਜ਼ੀ।
ਮਾੜੇ ਤਾਂ ਸਾਨੂੰ ਹਰੇਕ ਹੀ ਕਹਿ ਦਿੰਦਾ ਹੈਗਾ, ਪਰ ਅਸੀਂ ਨਹੀਂ ਕਿਸੇ ਦਾ ਸੋਚਦੇ ਹੈਗੇ।
ਮੈਂ ਤਾਂ ਪਹਿਲਾਂ ਕਿਹਾ ਵੀ ਸੋਚੋ ਵੀ ਨਾ, ਲੋੜ ਨਹੀਂ।
ਵੀ ਭਾਈ ਤੁਸੀਂ ਚੰਗੇ ਹੋ ਚਾਹੇ ਮਾੜੇ ਹੋ, ਸਾਹਮਣੇ ਤਾਂ ਸਾਨੂੰ ਹੀ ਪਾਉਂਗੇ ਸਾਰੇ।
ਹਾਂ, ਉਹ ਰੱਬ ਨੇ ਦੇਖ ਲਿਆ ਤਾਂ ਜੇ ਤੁਸੀਂ ਕਿਸੇ ਦਾ ਉਹ ਨਹੀਂ ਕਰਿਆ, ਸਾਰਿਆਂ ਨਾਲ ਤੁਹਾਡਾ ਘਰ ਵਧੀਆ, ਸਾਰਿਆਂ ਨਾਲ ਸਾਰਾ ਕੁਛ।
ਮੈਂ ਕਹਿਣਾ ਅਸੀਂ ਰੱਬ ਨੂੰ ਹੀ ਧਿਆਉਣੀ, ਰੱਬ ਨੂੰ ਅਸੀਂ ਰੱਬ ਦੇ ਡੋਰਾਂ ਨੇ ਸਾਡੇ, ਕਿਸੇ ਤੇ ਨਹੀਂ। ਬੰਦਾ ਬੰਦੇ ਤੇ ਡੋਰਾਂ ਰੱਖ ਕੇ ਕਰੂਗਾ ਕੀ?
ਕਿੱਥੇ ਬੈਠੇ ਸਲੇਟਾਂ ਥੱਲੇ ਉੱਤੇ ਕਿਵੇਂ।
ਅਸੀਂ ਵੀ ਕੁੱਲੀ 'ਚ ਬੈਠੇ ਸੀ, ਉਹੀ ਗੱਲ, ਸਾਡੀ ਤਾਂ ਸੱਤ ਵੀ ਚੌਂਦੀ ਹੁੰਦੀ ਸੀਗੀ।
ਮੈਨੂੰ ਪਤਾ ਹੀ ਹੈ, ਹੁਣ ਉੱਥੇ ਤਾਂ ਹੁੰਦੀ।
ਉਹੀ ਤਾਂ ਗੱਲ ਆ। ਤੁਸੀਂ ਵੀ ਆਪਾਂ ਦੇਖੀ ਆ, ਤੁਸੀਂ ਵੀ ਸਾਡੇ ਨਾਲ ਦੇ ਘਰ 'ਚ ਤੁਸੀਂ ਬੈਠੇ ਸੀਗੇ।
ਸਾਡਾ ਤਾਂ ਕੀ ਹਾਲ ਸੀ।
ਉਹੀ ਤਾਂ ਗੱਲ ਆ।
ਫਿਰ ਕੀ ਕਰੀਏ?
ਪਰਮਾਤਮਾ ਕਦੇ ਤਾਂ
ਹੁਣ ਜਿੱਦੇ ਸਾਨੂੰ ਉੱਧਰ ਕੱਢਿਆ, ਮੈਂ ਯਾਦ ਕਰ ਲੈਂਦੀ ਹਾਂ, ਮੈਂ ਤਾਂ ਰੋਣ ਤੇ ਜੋ ਇਹਨੇ ਵਿਚਾਰੇ ਨੇ ਸਾਰਾ ਮੇਰਾ ਸਮਾਨ।
ਹੋਰ ਆਪਾਂ ਤਾਂ ਪਹਿਲਾਂ ਤੋਂ ਹੀ ਤਾਂ ਹੈ ਹੀ ਨਹੀਂ ਸੀ ਆਪਣੇ ਮਨ ਦੇ ਵਿੱਚ ਕਿਸੇ ਲਈ ਨਹੀਂ।
ਕਹਿੰਦੀ ਰੋਈ ਜਾ ਬੈਠੀ ਹੁਣ। ਮੈਂ ਰੋਈ ਜਾ, ਮੈਂ ਕਿਹਾ ਤੇਰੇ ਕੋਲ ਬਾਬੀ ਦੇ ਵਿਚਾਰੇ ਨੇ ਸਮਾਨ ਚੱਕਿਆ ਸਾਰਾ ਮੇਰਾ।
ਸਹੀ ਗੱਲ ਆ।
ਕਿਵੇਂ ਭੁੱਲ ਜੂ ਮੈਂ?
ਨਾ ਨਾ, ਦੇਖੋ ਜਿਹੜੇ ਤੁਹਾਡੇ ਹਾਣ ਦੇ ਉਮਰ ਦੀਆਂ ਬੁੜੀਆਂ ਹਜੇ ਹੈਗੀਆਂ ਨੇ, ਕੁਛ ਕੁ ਤਾਂ ਹੈਗੀਆਂ ਨੇ ਮਾੜੀਆਂ, ਠੀਕ ਆ, ਗਲਤ ਕਹਿ ਦਿੰਦੇ ਜਿਹੜਾ ਵੀ ਕੁਛ ਬੁੜੀਆਂ ਦੇ ਵਿੱਚ ਹਜੇ ਵੀ ਹੈਗਾ, ਕਿਉਂਕਿ ਇਹ ਜਿਹੜੀ ਹੁਣ ਅਗਲੀ ਆਉਣ ਵਾਲੀ ਪੀੜ੍ਹੀ ਆ, ਉਹ 'ਚ ਤਾਂ ਇਹ ਚੀਜ਼ਾਂ ਖਤਮ ਨੇ। ਹਜੇ ਚਾਹੇ ਲੱਖ ਲੜ ਝਗੜ ਪੈਣ, ਬੋਲ ਪੈਣ, ਪਰ ਬੁਲਾ ਲੈਂਦੀਆਂ ਨੇ ਬੁੜੀਆਂ ਤੁਹਾਡੀ ਉਮਰ ਦੀਆਂ ਇੱਕ ਦੂਜੀ ਨੂੰ।
ਕਿੱਥੇ ਮੈਂ ਤਾਂ ਹੁਣ ਲੱਗ ਨੂੰ ਜਾਂਦੀ ਹੈ।
ਹੋਰ ਹੁਣ ਸਰਦਾ ਨਹੀਂ, ਕਿਉਂਕਿ ਪਿਆਰ ਇਕੱਠਿਆਂ ਰਹੀਆਂ ਹੋਈਆਂ, ਮਾੜਾ ਕਦੇ ਸੋਚਿਆ ਨਹੀਂ ਹੈਗਾ।
ਨਾ।
ਤੇ ਹੁਣ ਜਿਹੜੀ ਸਾਡੀ ਪੀੜ੍ਹੀ ਹੈਗੀ, ਇਹ ਪੀੜ੍ਹੀ ਦੇ ਵਿੱਚ ਇਹ ਚੀਜ਼ਾਂ ਖਤਮ ਨੇ ਗੀਆਂ। ਜਿਹੜੇ ਲੋਕ ਮਾੜੇ ਮੋਟੇ ਹੈਗੇ ਨੇਗੇ ਵੀ ਚੰਗਾ ਸੋਚਦੇ ਨੇ, ਉਹ ਬਚ ਜਾਣਗੇ, ਬਾਕੀ ਸਾਰੇ ਖਤਮ ਨੇਗੇ ਖੇਡਾਂ। ਲੜ ਝਗੜ ਕੇ ਹੀ ਮਰਨਾ ਸਭ ਨੇ। ਘਰਾਂ 'ਚ ਲਾ ਲਓ, ਜਿਵੇਂ ਮਰਜ਼ੀ ਲਾ ਲਓ ਚਾਹੇ ਜੀ।
ਹੁਣ ਪਾਈਆ ਚੀਜ਼ ਤਾਂ ਕਿਸੇ ਨੂੰ ਦੇ ਕੇ ਨਹੀਂ ਰਾਜੀ।
ਨਾ ਨਾ ਭਾਬੀ, ਜਮੇ ਹੀ ਨਹੀਂ, ਮੈਂ ਕਹਿਣਾ।
ਬਾਕੀ ਫਰਿੱਜ ਚੱਲ ਪਏ ਰਹਿੰਦੇ ਹੁੰਦੇ, ਉਹ 'ਚ ਚੀਜ਼ ਤਾਂ।
ਹੋਰ ਹੁਣ ਨਹੀਂ ਕੋਈ ਕਿਸੇ ਨੂੰ।
ਕਹਿੰਦਾ ਵੀ ਮਾੜੀ ਮੋਟੀ ਦਿਓ ਭਾਈ, ਖਰਾਬ ਨਾ ਹੋ ਜਾਏ, ਐ ਨਾ ਹੋ ਜਾਏ। ਹੁਣ ਤਾਂ ਕਹਿੰਦਾ ਇਹਨੂੰ ਵੀ ਆਉਂਦਾ ਹੀ ਆਪਾਂ ਖਾਵਾਂਗੇ।
ਸਹੀ ਗੱਲ ਆ। ਹੁਣ ਕੋਈ ਸੋਚਦਾ ਹੀ ਨਹੀਂ ਹੈਗਾ ਕਿ ਕਿਆ ਕਹੀ ਹੈ ਵੀ ਕਹੂਗਾ ਵੀ ਕੋਈ ਕਿਸੇ ਨੂੰ ਕੀ ਹੈ ਨਾ, ਚੰਗਾ ਨਹੀਂ ਕੋਈ ਕਿਸੇ ਬਾਰੇ ਸੋਚਦਾ। ਅਗਲਾ ਕਹਿੰਦਾ ਯਾਰ ਮੈਥੋਂ ਤਕੜਾ ਨਾ ਹੋ ਜੇ ਬਸ, ਸਿੱਧੀ ਆਹ ਚੱਲਦੀ ਹੈ ਮਨ ਦੇ ਵਿੱਚ ਵੀ ਯਾਰ ਮੈਂ ਇੰਨੀ ਜੀ ਜੀ ਕਹਿਣ ਜੋਗਰਾ ਰਹਿ ਜੇ, ਸਿੱਧੀ ਗੱਲ ਆ। ਆਹ ਚੱਲਣਾ ਅਗਲੇ ਦੇ ਮਨ 'ਚ ਚੱਲਦੇ ਨੇ ਅੱਜ ਕੱਲ੍ਹ ਜਿਹੜੀ।
ਤਾਂ ਰੱਬ ਦਾ ਦੇਖ ਲੈ ਮੀਂਹ ਪਾਉਂਦਾ।
ਹਾਂ, ਉਹੀ ਤਾਂ ਗੱਲ ਆ।
ਪਤਾ ਹੈ, ਉਹ ਰੱਬ ਨਹੀਂ ਜੇ ਯਾਦ ਰੱਖਦੇ।
ਰੱਬ ਨੂੰ ਤਾਂ ਭੁੱਲੇ ਬੈਠੇ ਨੇ, ਤਾਂ ਹੀ ਗੱਲ ਆ। ਇਹਨੇ ਤਾਂ ਤੇ ਤੱਪੜ ਰੋਲਣ ਤੇ ਆ ਗਿਆ, 2 ਮਿੰਟ ਦੀ ਖੇਡ ਆ ਰੱਬ ਦੀ ਤਾਂ।
ਇੱਕ ਮਿੰਟ 'ਚ ਕਰ ਦਿੰਦਾ, ਮਿੰਟ 'ਚ ਕਿਵੇਂ ਕਰ।
ਹਾਂ। ਉਹੀ ਤਾਂ ਗੱਲ ਆ। ਇਹਨੇ ਦੁਨੀਆ, ਮੈਂ ਕਹਿੰਦਾ ਦੁਨੀਆ ਦੇ, ਦੁਨੀਆ ਕਹਿੰਦੀ ਜਿਹੜੀ ਆਸੀਆਂ ਸਾਥੋਂ ਉੱਤੇ ਰੱਬ ਵੀ ਨਹੀਂ ਹੈਗਾ। ਇਹਨੇ 1 ਮਿੰਟ ਇੱਕ ਚੁੰਡੀ ਆ ਕੰਮ ਸਾਰੀ ਖਤਮ ਕਰ ਦੇਣਾ ਇਹਨੇ।
ਉਹੀ ਤਾਂ ਗੱਲ।
ਉਹੀ ਗੱਲ ਆ। ਆਪਾਂ ਇਹਦੇ ਮੂਹਰੇ ਕੀ ਚੀਜ਼ ਆਂਗੇ?
ਉਹ ਤੋਂ ਬਿਨਾਂ ਕੁਛ ਨਹੀਂ ਬਣ ਸਕਦਾ ਆਪਣਾ।
ਨਾ ਨਾ ਭਾਬੀ, ਰੱਬ ਤੋਂ ਵੱਡਾ ਕੋਈ ਨਹੀਂ ਹੈਗਾ। ਲਓ ਜੀ ਮਿੱਤਰੋ, ਮੈਂ ਤੇ ਮੇਰੀ ਮਾਂ ਨੇ ਅੱਜ ਲੱਗ ਕੇ ਸਾਰਾ ਘਰ ਹੀ ਧੋਤਾ ਤੇ ਸਾਰੇ ਬਰਤਨ ਸੱਪੇ ਸਭ ਕੁਝ ਸਾਫ਼ ਕਰਤਾ। ਤੇ ਆਹ ਇੱਧਰੋਂ ਸਾਰੇ ਮੈਂ ਮਾਰ ਲਿਆ ਤੇ ਕਮਰੇ 'ਚੋਂ ਵੀ ਮਾਰ ਲਿਆ ਤੇ ਸਾਰੇ ਪਾਣੀ ਮਾਰ ਲਿਆਂਦਾ, ਇੱਧਰੋਂ ਫਰਿੱਜ ਕਣੀ ਵੀ ਸਾਰੇ ਮਾਰ ਲਿਆ। ਮੈਂ ਲੱਗ ਗਿਆ ਹੁਣ ਪਾਣੀ ਪੀਣਾ ਤੇ ਚੱਲ ਮਾਤਾ ਕਹਿੰਦੀ ਵੀ ਆਹ ਇੰਨਾ ਕੁ ਮੈਂ ਕੱਢ ਦੇਣੀ ਆ। ਤੇ ਲਓ ਜੀ ਮਿੱਤਰੋ, ਦੱਸੋ ਗੱਲਬਾਤ ਆਪਣੇ ਘਰ ਦੀ ਘੈਂਟ ਬਣਾਤੀ, ਕਮੈਂਟ ਜ਼ਰੂਰ ਕਰਨਾ ਜੀ। ਤੇ ਬਸ ਹੁਣ ਇਦੋਂ ਬਾਅਦ ਹੋ ਸਕਦਾ ਵੀ ਬਾਹਰ ਵੀ ਸ਼ੀਸ਼ਾ ਸੱਪਿਆਂ 'ਤੇ ਆਪਾਂ ਕੱਪੜਾ ਮਾਰ ਦਈਏ ਵੀ ਘਰ ਆ ਇੰਨਾ ਮਹਿੰਗਾ ਹੈ ਨਾ ਬਣਾਉਣ ਦਾ ਆਪਾਂ ਨੂੰ ਫੇਰ ਹੀ ਫਾਇਦਾ ਜੇ ਆਪਾਂ ਇਹਦੀ ਸੇਵਾ ਸਾਂਭ ਸੰਭਾਲ ਰੱਖੀਏ ਨਾ। ਤੇ ਵੱਡੀ ਗੱਲ ਤਾਂ ਇਹੀ ਹੈ ਜੀ ਆਪਣੇ। ਚਲੋ ਮੇਰਾ ਐਕਸੀਡੈਂਟ ਹੋ ਗਿਆ, ਉਦੋਂ ਪਹਿਲਾਂ ਧੋਤਾ ਸੀ, ਮੈਂ ਹੀ ਧੋਤਾ ਸੀ ਇਹ ਘਰ। ਤੇ ਆਹ ਹੁਣ ਆਪਾਂ ਨੇ ਦੁਬਾਰਾ ਫੇਰ ਕਰਤਾ ਬਾਬੇ ਦੀ ਕਿਰਪਾ ਨਾਲ, ਸਰੀਰ ਕਾਇਮ ਸੀਗਾ ਤੇ ਪੱਖੇ ਆਪਾਂ ਨੇ ਛੱਡ। ਲਓ ਜੀ ਮਿੱਤਰੋ, ਕੰਮਾਂ ਕਾਰਾਂ ਤੋਂ ਹੋ ਗਏ ਸੀ ਵਿਹਲੇ ਤੇ ਭਰਾ ਵੀ ਆਪਣਾ ਆ ਗਿਆ ਸਕੂਲੋਂ ਤੇ ਮਾਤਾ ਦੇਣ ਲੱਗੀ ਸੀ ਉਹਨੂੰ ਬਣਾ ਕੇ ਰੋਟੀ ਤੇ ਆ ਬੈਠੀ ਹੈਗੀ। ਅੱਗੇ ਬੁੜੀਆਂ ਐਂ ਹੇਠਾਂ ਬੈਠ ਕੇ ਨਾ ਤੇ ਰੋਟੀਆਂ ਬਣਾਉਂਦੇ ਹੁੰਦੇ ਸੀਗੀਆਂ ਚੁੱਲ੍ਹੇ ਮੂਹਰੇ। ਤੇ ਹੁਣ ਤੇ ਟਾਈਮ ਦੇ ਹਿਸਾਬ ਨਾਲ, ਜ਼ਮਾਨੇ ਨਾਲ ਜ਼ਮਾਨਾ ਚੇਂਜ ਹੋ ਗਿਆ ਨਾ। ਤੇ ਆਹ ਚੁੱਲ੍ਹੇ ਆ ਗਏ ਆਪਣੇ, ਚੁੱਲ੍ਹੇ ਅੱਗੇ ਦੇਸੀ ਹੁੰਦੇ ਸੀ ਹੈ ਨਾ, ਕਿੰਨੇ ਘੈਂਟ ਹੁੰਦੇ ਸੀਗੇ। ਤੇ ਹੁਣ ਚੁੱਲ੍ਹੇ ਆਹ ਬਣ ਗਏ ਗੈਸ ਸਿਲੰਡਰ ਵਾਲੇ। ਤੇ ਬੁੜੀਆਂ ਆਪਣੀਆਂ ਐਂ ਬਹਿ ਕੇ ਰੋਟੀਆਂ ਬਣਾ ਦਿੰਦੀਆਂ ਨੇ।
ਕੀ?
ਤੇ ਚਲੋ ਵਧੀਆ, ਹੁਣ ਵੀ ਠੀਕ ਆ ਯਾਰ ਜਿਹੜਾ ਵੀ ਹੁੰਦਾ। ਤੇ ਲਓ ਜੀ ਮਿੱਤਰੋ, ਗੱਲਬਾਤ ਘੈਂਟ ਬਣ ਗਈ ਕੰਮ ਕਾਰ ਕਰਕੇ ਨਾ ਆਪਣੇ। ਲਓ ਜੀ ਮਿੱਤਰੋ, ਟਾਈਮ ਵੀ ਹੋ ਗਿਆ 4 ਦਾ ਤੇ ਹੁਣ ਆਪਾਂ ਹੋ ਗਏ ਵਿਹਲੇ ਫ੍ਰੀ। ਜਿਹੜਾ ਕੰਮ ਰਹਿ ਗਿਆ ਉਹ ਆਪਾਂ ਕਰਾਂਗੇ ਕੱਲ੍ਹ ਨੂੰ। ਤੇ ਹੁਣ ਆਪਾਂ ਲਈਏ ਨਹਾ ਧੋ, ਸਿਰ 'ਚ ਵੀ ਆਪਣੇ ਮਿੱਟੀ ਪੈ ਗਈ ਤੇ ਜਿਹੜਾ ਝਾੜਿਆ ਕਰਦਾ ਗੱਪਾ ਉਹ ਪੈ ਗਿਆ ਤੇ ਹੁਣ ਆਹ ਰੋਟੀ ਫੜਾ ਲਈ ਆਪਾਂ ਆਪਣੇ ਭਰਾ ਨੂੰ। ਇਹ ਬੈਠਾ ਸਕੀ ਜਾਂਦਾ। ਸਬਜ਼ੀ ਹੈ ਥੋੜ੍ਹੀ ਜਿਹੀ ਗਰਮ ਸਬਜ਼ੀ ਨਾ, ਸਬਜ਼ੀ ਨਹੀਂ ਹੈਗੀ, ਸਰ ਜੇਗਾ। ਨਹੀਂ, ਇਹ ਕਹਿੰਦਾ ਮੈਂ ਸਾਰ ਲਊ ਮੰਮੀ, ਵਾਧੂ ਆ। ਲਓ ਜੀ ਮਿੱਤਰੋ, ਆਪਣਾ ਬਾਲ ਦੇਖੋ ਕਿਵੇਂ ਹੋਏ ਨੇ ਗਰਦ ਨਾਲ, ਹਨਾ, ਲੱਬੜ ਕੇ ਪੂਰੇ ਮਿੱਟ ਘੱਟਾ ਪੈ ਗਿਆ। ਜਿਹੜਾ ਆਪਾਂ ਸਾਫ਼ ਕਰਦੇ ਸੀ, ਉਹਦੇ ਕਰਦੇ ਕਰਾਉਂਦੇ ਆਪਣੇ ਉੱਤੇ ਪੈ ਗਿਆ ਯਾਰ, ਆਪਾਂ ਬੰਨਿਆ ਨਹੀਂ ਸਿਰ ਤੇ, ਕੋਈ ਗਲਤੀ ਹੋ ਗਈ ਆ, ਚੱਲ ਕੋਈ ਗੱਲ ਨਹੀਂ, ਸ਼ੈਂਪੂ ਲਾਵਾਂਗੇ, ਨਹਾਵਾਂਗੇ, ਕੱਢ ਦਾਂਗੇ ਸਾਰਾ ਗਰਦ ਗੱਪਾ, ਹਨਾ ਮਿੱਤਰੋ। ਚੈਂਟ ਬਣਾ ਦਾਂਗੇ ਗੱਲਬਾਤ, ਜਿਵੇਂ ਆਪਣੇ ਘਰ ਦੀ ਗੱਲਬਾਤ ਘੈਂਟ ਬਣਾਤੀ, ਐਂ ਆਪਾਂ ਆਪਦੀ ਲੁੱਕ ਵੀ ਘੈਂਟ ਬਣਾ ਦਾਂਗੇ ਮਿੱਤਰੋ। ਦੇਖੀ ਜਾਓ ਅੱਗੇ ਅੱਗੇ ਹੁੰਦਾ ਕੀ ਆ।
ਮਿਰਚੀ ਨਹੀਂ ਹੈਗੀ।
ਲਓ ਜੀ ਮਿੱਤਰੋ, ਆਪਾਂ ਵੀ ਕਰਕੇ ਨਹਾਈਆਂ ਧੋਈਆਂ ਆ ਗਏ ਤੇ ਆਹ ਪਿੱਛੇ ਆਪਣੇ ਗਵਾਂਢੀਆਂ ਨੇ ਘਰ ਦਿੱਤਾ ਆਪਣਾ ਢਾਹ ਪੁਰਾਣਾ, ਜਿਹੜਾ ਨੀਵਾਂ ਹੋ ਗਿਆ ਸੀਗਾ। ਤੇ ਮੈਂ ਕਿਹਾ ਚੱਲ 2 ਮਿੰਟ ਬਾਹਰ ਦੇਖੀਏ ਰੌਣਕ ਸ਼ੌਣਕ, ਫਿਰ ਦੇਖਾਂਗੇ ਇਹ ਤੋਂ ਬਾਅਦ ਕੀ ਬਣਦਾ। ਲਓ ਜੀ, ਮਿੱਠੂ ਸਿੰਘ ਦੀ ਕੋਠੀ ਪੂਰੀ ਫੁੱਲ ਦਿਖਣ ਲੱਗ ਗਈ। ਤੇ ਪਹਿਲਾਂ ਆਹ ਵਾਲੀ ਜਗ੍ਹਾ ਤੇ ਇਹਦਾ ਸਾਰਾ ਘਰ ਸੀਗਾ ਪੁਰਾਣਾ, ਤੇ ਉਹ ਤਾਂ ਹੁਣ ਨੀਵਾਂ ਹੋ ਗਿਆ ਸੀ, ਤਾਂ ਕਰਕੇ ਸਾਰਾ ਦਿੱਤਾ ਢਾਹ। ਤੇ ਆਹ ਮਲਬਾ ਪਿਆ ਹਜੇ ਉਹਦਾ, ਹੁਣ ਅੰਦਰਲੀ ਸਾਈਡ ਲੱਗੇ ਹੋਏ ਨੇਗੇ ਨਿਵਾਣਿਆਂ ਵਾਲੀ ਜਿਹੜੀ ਇੱਟ ਹੈਗੀ ਉਹ ਕੱਢਣ। ਤੇ ਆਹ ਫਿਰ ਇਹਦਾ ਦੇਖਣਗੇ ਵੀ ਜਿਵੇਂ ਭਰਤ ਪਏ ਤੋਂ ਕਿਵੇਂ ਆਊਗਾ ਲੋਟ, ਹਨਾ। ਤੇ ਆਹ ਸਾਰਾ ਮਟੀਰੀਅਲ ਉਰੀ ਪਿਆ ਹੈਗਾ। ਤੇ ਆਪਾਂ ਚੱਲਦੇ ਆਂ ਵੀ ਮਿੱਤਰੋ, ਨਹਾ ਧੋ ਲਏ ਹੁਣ ਹਨਾ, ਆਪ ਵੀ ਰੈਡੀ ਵਧੀਆ ਹੋ ਗਏ। ਤੇ ਜਗਤਾਰ ਡਾਕਟਰ ਕੋਲੇ ਗੇੜਾ ਮਾਰਨ। ਤੇ ਉਹਨੇ ਫੋਨ ਜੇ ਕੀਤੇ ਜੀ, ਪਤਾ ਨਹੀਂ ਕੀ ਗੱਲ ਆ ਗਈ, ਜਾ ਕੇ ਪੁੱਛਦੇ ਆਪਾਂ ਵੀ ਕੀ ਗੱਲਬਾਤ ਆ ਵੀ, ਅੰਕਲ ਨੂੰ ਪੁੱਛਦੇ ਹਾਂ ਚੱਲ ਕੇ ਜੀ। ਤੇ ਜਗਤਾਰ ਡਾਕਟਰ ਕੋਲ ਚੱਲ ਕੇ ਮਿਲਦੇ ਆਪਾਂ ਮਿੱਤਰੋ, ਬਣੇ ਰਹੋ ਵੀਡੀਓ ਦੇ ਨਾਲ। ਆ ਮੇਰੇ ਘਰ ਵਾਲੀ ਗਲੀ ਆ ਜੀ। ਲਓ ਜੀ, ਆਪਾਂ ਪਹੁੰਚੇ ਜੀ ਗੁਰਦੁਆਰਾ ਸਾਹਿਬ ਤੇ ਇੱਥੇ ਆਪਾਂ ਨੂੰ ਅੰਕਲ ਮਿਲ ਗਏ ਜਗਤਾਰ ਡਾਕਟਰ। ਤੇ ਲਓ ਜੀ, ਕਰੋ ਮਹਾਰਾਜ ਜੀ ਦੇ ਦਰਸ਼ਨ। ਹੋਰ ਜੀ, ਪਹੁੰਚ ਗਏ? ਠੀਕ ਹੈ ਜੀ। ਲਓ, ਇੱਧਰ ਚਾਚੇ ਹੋਰੇ ਸੇਵਾ ਕਰ ਰਹੇ ਨੇ ਜੀ ਇੱਟਾਂ ਦੀ, ਤੇ ਛਿੰਤੀ ਲਾ ਰਹੇ ਨੇ, ਵਰਤੇ ਜਾਣਗੀਆਂ ਇਹ ਵਾਲੀਆਂ ਸਾਰੀਆਂ ਇੱਟਾਂ ਗੁਰੂ ਘਰ ਦੇ ਉੱਧਰਲੀ ਸਾਈਡ ਸੇਵਾ 'ਚ।
ਤੇਰੀ ਬੜੀ ਆਵਾਜ਼ ਨਿਕਲ ਜਾਂਦੀ, ਮੈਂ ਤਾਂ ਕਈ ਵਾਰ ਬੋਲ ਕੇ ਕਹਿੰਦਾ ਆਵਾਜ਼ ਨਹੀਂ।
ਲੋ ਜੀ, ਚਾਚੇ ਹੋਰਾਂ ਨੇ ਕਰਤੀ ਸੇਵਾ, ਜਹਾਜ਼ ਲਈ ਫਿਰਦੇ ਨੇ ਤੇ ਸਹੀ ਗੱਲ ਆ। ਹਵੇਲੀਆਂ ਦਾ ਕੰਮ ਤਾਂ ਆਪਣੇ ਨਿਬੜ ਗਿਆ ਢਾਹ ਢਵਾਈ ਦਾ। ਤੇ ਲਓ ਜੀ, ਤੁਸੀਂ ਦੇਖ ਲਓ, ਸਾਰੀਆਂ ਢਾਹ ਦਿੱਤੀਆਂ ਨੇ। ਤੇ ਇੱਥੇ ਆਪਣੇ ਬੈਠੇ ਜੀ ਮਿੱਤਰ ਮਣੀ ਸਿੰਘ ਸੁਨਿਆਰ, ਪਤਾ ਨਹੀਂ ਕਿੱਧਰ ਨੂੰ ਵਗ ਗਿਆ। ਲਓ ਜੀ, ਆਹ ਲੋਕਟ ਪੈ ਗਈ ਇੱਧਰ, ਇੱਧਰ ਆਪਣੇ ਅੰਕਲ ਕੇ ਵਾਲੀ ਗਲੀ ਦੇ ਵਿੱਚ। ਤੇ ਉਹ ਫਿਰਦਾ ਗਾ ਮਣੀ ਸਿੰਘ ਤੇ ਇੱਕ ਹੀ ਅੰਦਰ ਭੱਜ ਗਿਆ। ਚੱਲ ਬਾਈ, ਵਧਾਈਆਂ ਤੈਨੂੰ, ਤੈਨੂੰ ਵਧਾਈਆਂ ਗਲੀ ਦੀਆਂ।
ਕਿਹਨੂੰ?
ਪੱਕੀ ਲੋਕਟ ਪੈ ਗਈ।
ਕਿਹਨੂੰ?
ਹੁਣ ਤਾਂ ਮੋਟਰਸਾਈਕਲ ਉੱਡਦਾ ਜਾਇਆ ਕਰੂ 90 ਤੇ, ਹਨਾ ਵੀ? ਹਨਾ ਓਏ? ਕਿ ਭੱਜਿਆ ਕਰੂੰ ਮੈਂ।
ਕਿਹਨੂੰ ਵਧਾਈਆਂ?
ਲਓ ਜੀ, ਇਹਦੀ ਰੂੜੀ ਬਣਾ ਕੇ ਪਾ ਦਿੱਤੀ ਆ ਸਾਰੇ। ਤੇ ਆਪਾਂ ਚੱਲਦੇ ਹਾਂ ਹੁਣ ਘਰ ਨੂੰ। ਕਿਉਂ ਵੀ ਮੁੰਡਿਆ? ਲਓ ਜੀ, ਇਹ ਆ ਗਿਆ ਸਾਡੀ ਪੱਤੀ ਦਾ ਦਰਵਾਜ਼ਾ ਗੁਰਦੁਆਰਾ ਸਿੰਘ ਸਭਾ ਦੇ ਨਾਲ। ਤੇ ਦਰਸ਼ਨ ਆਪਾਂ ਮਹਾਰਾਜ ਜੀ ਦੇ ਤੁਹਾਨੂੰ ਕਰਾਤੇ ਅੱਜ। ਤੇ ਸਮਾਨ ਜਿਹਾ ਲੈ ਕੇ ਆਉਣਾ ਸੀਗਾ ਡੈਡੀ ਖਾਤਰ, ਠੰਡਾ ਲੈ ਕੇ ਆਏਗੇ। ਤੇ ਹੁਣ ਚੱਲਦੇ ਆਪਾਂ ਘਰ ਨੂੰ। ਲਓ ਜੀ, ਆਪਾਂ ਆ ਗਏ ਸੀ ਘਰੇ, ਸਮਾਨ ਲਿਆਤਾ ਆਪਾਂ ਨੇ ਆਪਣੇ ਡੈਡੀ ਦਾ। ਤੇ ਐ ਮੇਰੀ ਗੱਲ, ਲਓ ਜੀ ਮਿੱਤਰੋ, ਇਹ ਕੰਮ ਤਾਂ ਆਪਣਾ ਨਿਬੜ ਗਿਆ। ਤੇ ਇੱਕ ਆਪਣਾ ਉਹ ਵਾਲਾ ਸ਼ੀਸ਼ਾ ਤੇ ਇੱਕ ਆਪਣਾ ਉਹ ਸ਼ੀਸ਼ੇ ਦੋਨੇ ਬਾਹਰਲੇ, ਤੇ ਇਹ ਆਪਣੇ ਰਹਿ ਗਏ। ਤੇ ਇਹ ਆਪਾਂ ਹੋ ਸਕਦਾ ਵੀ ਹੁਣ ਕਰ ਦਈਏ ਸਾਫ਼, ਤੇ ਨਹੀਂ ਇਹ ਕੱਲ੍ਹ ਨੂੰ ਕਰ ਦਾਂਗੇ। ਤੇ ਮਾਤਾ ਆਪਣੀ ਬੈਠੀ ਕੱਟੀ ਜਾ ਰਹੀ ਹੈ ਸਬਜ਼ੀ ਤੇ ਰੋਟੀ ਟੁੱਕ ਦੀ ਤਿਆਰੀ ਕਰ ਰਹੀ ਆ। ਮਿੱਤਰੋ, ਆਹ ਬੈਠੀ ਆ ਮਾਤਾ ਆਪਣੀ। ਕੱਦੂ। ਹੋਰ ਭਾਸ਼ਾ ਦਾ ਜੀ ਇਹ ਹੈ, ਘੀਆ ਕਹਿੰਦੇ ਨੇ, ਆਪਣੇ ਤਾਂ ਕੱਦੂ ਕਹਿੰਦੇ ਨੇ ਜੀ। ਤੇ ਪਿਆਜ਼ ਚੀਰੀ ਜਾ ਰਹੀ ਆ, ਕੱਦੂ ਚੀਰਤਾ ਤੇ ਮਿਰਚਾਂ ਲਸਣ ਉਹ ਪਿਆ ਗਾ। ਤੇ ਆਪਾਂ ਦੇਖਦੇ ਹਾਂ, ਹੁਣ ਚੱਲਦੇ ਹਾਂ ਸ਼ੇਰਪੁਰ ਨੂੰ ਦੁੱਧ ਲੈਣ, ਪੁੱਛਦੇ ਹਾਂ, ਪੁੱਛ ਕੇ ਫਿਰ ਆਪਾਂ ਚੱਲਦੇ ਹਾਂ ਜੀ। ਇੱਕ ਤਾਂ ਉਹ ਸਾਹਮਣੇ ਵਾਲਾ ਸ਼ੀਸ਼ਾ ਰਹਿ ਗਿਆ, ਇੱਕ ਆਹ ਰਹਿ ਗਿਆ ਤੇ ਇੱਕ ਉਹ ਰਹਿ ਗਿਆ, ਇਹ ਆਪਾਂ ਕੱਲ੍ਹ ਨੂੰ ਕਰ ਦਾਂਗੇ ਮਿੱਤਰੋ।
ਤੜਕਾ ਮੰਗਾਉਣਾ ਸੀ ਮੈਂ।